ਤੁਸੀਂ ਕਿਸ ਤਰ੍ਹਾਂ ਦੀ ਕਵਰੇਜ ਕਰਾ ਰਹੇ ਹੋ? ਨਹੀਂ, ਤੁਸੀਂ ਮੇਰੀ ਗੱਲ ਤਾਂ ਸੁਣੋ, ਕਵਰੇਜ ਕਿਸ ਤਰ੍ਹਾਂ ਦੀ ਕਰਾ ਰਹੇ ਹੋ?
ਇੱਕ ਮਿੰਟ
ਮੈਂ ਸਰ ਨਾਲ ਗੱਲ ਕਰ ਰਿਹਾ ਸੀਗਾ, ਤੁਸੀਂ ਵਿੱਚ।
ਤੁਸੀਂ ਤੁਹਾਡੀ ਬਾਈਟ ਕਰਾ ਦਿੰਦੇ ਆ, ਠੀਕ ਹੈ? ਹੋ ਹੋ ਗਈ ਆ, ਕੋਈ ਗੱਲ ਨਹੀਂ।
ਕੀ ਨਾਮ ਹੈ ਤੁਹਾਡਾ? ਤੁਹਾਡਾ ਨਾਮ ਕੀ ਨਾਮ ਕੀ ਹੈ ਇਹਨਾਂ ਦਾ?
D P R O Kapurthala, wait ਕਰ ਲਓ।
ਤਾਂ ਇਹ ਕਪੂਰਥਲਾ ਤੋਂ ਡੀਪੀਆਰ ਨੇ ਤੇ ਆਪ ਬਾਈਟਾਂ ਕਰਾ ਰਹੇ ਨੇ ਸਰਕਾਰ ਦੇ ਨੁਮਾਇੰਦਿਆਂ ਦੀਆਂ।
ਜਿਵੇਂ ਆਰਮੀ ਇੱਕ ਪਲਾਨ ਕਰਕੇ ਹਮਲਾ ਕਰਦੀ ਆ, ਇਸੇ ਤਰ੍ਹਾਂ ਜਿਹੜੀ ਇਹ ਮੋਦੀ ਸਰਕਾਰ ਆ, ਇਹਨਾਂ ਨੇ ਇੱਕ ਪਲਾਨ ਤੌਰ ਤੇ ਪਹਿਲਾਂ ਪੰਜਾਬ ਤੋਂ ਪਾਣੀਆਂ ਦਾ ਹੱਕ ਖੋਹਿਆ, ਉੱਤੇ ਕਬਜ਼ਾ ਕੀਤਾ ਤੇ ਫਿਰ ਪਾਣੀ ਜਿਹੜੇ ਆਪ ਛੱਡੇ।
ਹੂੰ ਹੂੰ
ਜਿਹੜੀਆਂ ਇਹਨਾਂ ਦੀਆਂ ਏਜੰਸੀਆਂ ਵਾ, ਜਿਵੇਂ ਨਿਰੰਕਾਰੀਏ, ਰਾਧਾ ਸੁਆਮੀ, ਇਹ ਹੋਰ ਨੂਰ ਮਹਿਲੀਏ, ਰਾਮ ਜੀ, ਇਦਾਂ ਦੀਆਂ, ਤੇ ਉਹ ਦਰਿਆ ਨੂੰ ਜਦੋਂ ਪੂਰਦੀਆਂ, ਦਰਿਆ ਜਿਹੜਾ ਵਾ ਉਹ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ ਬਿਆਸ, ਤੁਸੀਂ ਵੇਖ ਸਕਦੇ ਹੋ, ਤੇ ਉਦੋਂ ਇਹ ਕਿੱਥੇ ਜਾਂਦੇ ਆ?
ਜਿਹੜੇ ਇੱਥੋਂ ਦੇ ਲੋਕ ਰਹਿਣ ਵਾਲੇ ਇਹਨਾਂ ਪਿੰਡਾਂ ਦੇ, ਉਹਨਾਂ ਨੇ ਆਪਣੇ ਬੱਚੇ ਵੀ ਕੱਢ ਲਏ ਆ, ਜੀਆ ਜੰਤ ਵੀ ਬਾਹਰ ਕੱਢ ਲਿਆ ਵਾ, ਉਹਨਾਂ ਨੇ ਆਪਣੇ ਪਸ਼ੂ ਵੀ ਬਾਹਰ ਕੱਢ ਲਏ ਆ, ਕਿਉਂਕਿ ਹੁਣ ਖਤਰਾ ਵਾ। ਪਾਣੀ ਦੱਸਿਆ ਜਾ ਰਿਹਾ, ਉੱਪਰੋਂ ਸਰਕਾਰ ਨੇ ਅਲਰਟ ਕੀਤਾ ਵਾ ਵੀ ਹੋਰ ਵੀ ਦੋ ਦੋ ਫੁੱਟ ਇਹ ਤੋਂ ਵੀ ਪਾਣੀ ਵੱਧ ਸਕਦਾ।
ਅਰਵਿੰਦ ਕੇਜਰੀਵਾਲ, ਸਿਸੋਦੀਆ, ਨਰਿੰਦਰ ਮੋਦੀ, ਜਿੰਨੇ ਵੀ ਹਿੰਦੂ ਰਾਸ਼ਟਰ ਬਣਾਉਣ ਵਾਲੇ ਆ, ਇਹ ਸਾਰੇ ਨਾਗਪੁਰ ਤੋਂ ਚੱਲਦੇ ਆ। ਉਦੋਂ ਇਹ ਪਾਣੀ ਹਰਿਆਣੇ ਨੂੰ ਜਾਂ ਪਾਣੀ ਦਿੰਦੇ ਆ ਰਾਜਸਥਾਨ ਨੂੰ, ਫਿਰ ਦਿੱਲੀ ਨੂੰ, ਤੇ ਹੁਣ ਪਾਣੀ ਉਧਰ ਨਹੀਂ ਜਾ ਰਿਹਾ।
ਕੁਦਰਤੀ ਆਫਤ ਹੈਗੀ ਹੈ, ਇਹ 'ਚ ਕਿਸੇ ਕਿਸੇ ਬੰਦੇ ਦਾ ਕੋਈ ਰੋਲ ਨਹੀਂ ਹੈਗਾ, ਨਾ ਕੋਈ ਇਹਨੂੰ ਰੋਕ ਸਕਦਾ। ਇਸ ਸਰ ਉੱਪਰ ਪਰਮਾਤਮਾ ਦਾ ਭਾਣਾ ਹੈਗਾ।
ਗੁਜਰਾਤ ਇਲੈਕਸ਼ਨ ਕਰਨ ਜਿਹੜਾ ਪੰਜਾਬ ਦਾ ਹੈਲੀਕਾਪਟਰ ਜਾ ਸਕਦਾ, ਤੇ ਗੁਜਰਾਤ ਦੇ ਮੁੱਖ ਮੰਤਰੀ ਦਾ ਜਾਂ ਦਿੱਲੀ ਦੇ ਮੁੱਖ ਮੰਤਰੀ ਦਾ ਜਾਂ ਅਦਰ ਸਟੇਟਾਂ ਦਾ ਹੈਲੀਕਾਪਟਰ ਫਿਰ ਕਿਉਂ ਨਹੀਂ ਆਇਆ?
ਤਰਸਯੋਗ ਹਾਲਾਤ ਬਣੇ ਹੋਏ ਆ ਅੱਜ। ਤਕਰੀਬਨ ਹੀ ਜਿਹੜੇ ਲੋਕਾਂ ਨੇ ਘਰਾਂ ਦੇ ਵਿੱਚ ਡੰਗਰ ਰੱਖੇ ਸੀ, ਵੀ ਚਲੋ ਆਸ ਸੀ ਉਹਨਾਂ ਨੂੰ ਵੀ ਪਾਣੀ ਘਟੂਗਾ ਜਾਂ ਵੀ ਵੀ ਪਾਣੀ ਉਨਾ ਕੁ ਰਹੂਗਾ ਦਰਮਿਆਨਾ ਜਿਹਾ, ਪਰ ਕੱਲ੍ਹ ਦੇ ਜਿਹੜੇ ਹਾਲਾਤ ਬਣੇ ਉਹ ਬਿਲਕੁਲ ਉਲਟ ਆ।
ਸਾਰੇ ਪੰਜਾਬ ਦਾ ਪ੍ਰਸ਼ਾਸਨ, ਖਾਸ ਕਰਕੇ ਜੋ ਕਪੂਰਥਲਾ ਦਾ ਪ੍ਰਸ਼ਾਸਨ ਹੈਗਾ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਹੀ ਸਾਥੀ ਪ੍ਰਸ਼ਾਸਨ ਲੋਕਾਂ ਦੀ ਬਿਹਤਰੀ ਲਈ, ਲੋਕਾਂ ਦੇ ਬਚਾਅ ਦੇ ਵਿੱਚ ਲੱਗਾ ਹੈਗਾ।
ਬਈ ਮੈਂ ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਮੈਂ ਮੇਰਾ ਨਾਮ ਬਲਜੀਤ ਸਿੰਘ ਹੈ, ਪਿੰਡ ਬੁੱਟਰ ਸਿਵਿਆ, ਜਿੱਥੇ ਰਾਣਾ ਗੁਰਜੀਤ ਦੀ ਸ਼ੂਗਰ ਮਿਲ ਹੈ।
ਅੱਛਾ ਜੀ।
ਮੈਂ ਇਹ ਹੜ੍ਹਾਂ ਬਾਰੇ ਕਹਿਣਾ ਚਾਹੁੰਦਾ ਕਿ ਤਿੰਨ ਮਹੀਨੇ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਕਿ ਜਦੋਂ ਪੰਜਾਬ ਤੋਂ ਭਾਖੜਾ ਡੈਮ ਦਾ ਜਿਹੜਾ ਹੱਕ ਖੋਇਆ ਗਿਆ ਸੀ, ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਉੱਥੋਂ ਹਟਾਏ ਗਏ ਸੀ, ਤੇ ਉਥੋਂ ਇੱਕ ਅਹੁਦੇਦਾਰ ਨੇ ਅਸਤੀਫਾ ਵੀ ਦੇ ਦਿੱਤਾ ਸੀ ਕਿ ਮੈਂ ਇੱਥੇ ਡਿਊਟੀ ਨਹੀਂ ਕਰਨੀ।
ਹੂੰ ਹੂੰ ਹੂੰ
ਤੇ ਮਾਨ ਨੇ ਇਹ ਗੱਲ ਆਖੀ ਸੀ ਕਿ ਮਿਲਟਰੀ ਤੌਰ ਤੇ ਹਥਿਆਰ ਜਿਹੜਾ ਇਹ ਵਰਤਿਆ ਜਾਊਗਾ, ਜਿਵੇਂ ਆਰਮੀ ਇੱਕ ਪਲਾਨ ਕਰਕੇ ਹਮਲਾ ਕਰਦੀ ਆ, ਇਸੇ ਤਰ੍ਹਾਂ ਜਿਹੜੀ ਇਹ ਮੋਦੀ ਸਰਕਾਰ ਆ, ਇਹਨਾਂ ਨੇ ਇੱਕ ਪਲਾਨ ਤੌਰ ਤੇ ਪਹਿਲਾਂ ਪੰਜਾਬ ਤੋਂ ਪਾਣੀਆਂ ਦਾ ਹੱਕ ਖੋਇਆ, ਉੱਤੇ ਕਬਜ਼ਾ ਕੀਤਾ ਤੇ ਫਿਰ ਪਾਣੀ ਜਿਹੜੇ ਆਪ ਛੱਡੇ, ਕਿਉਂਕਿ ਤਿੰਨ ਕਿਲੋਮੀਟਰ ਦਾ ਜਿਹੜਾ ਇਹ ਦਰਿਆ ਦਾ ਏਰੀਆ ਦੱਸਿਆ ਜਾਂਦਾ।
ਹੂੰ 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 ਹੂੰ
ਤੇ ਜਦੋਂ ਜਿਹੜੀਆਂ ਇਹਨਾਂ ਦੀਆਂ ਏਜੰਸੀਆਂ ਵਾ, ਜਿਵੇਂ ਨਿਰੰਕਾਰੀਏ, ਰਾਧਾ ਸੁਆਮੀ, ਇਹ ਹੋਰ ਨੂਰ ਮਹਿਲੀਏ, ਰਾਮ ਜੀ, ਇਦਾਂ ਦੀਆਂ, ਤੇ ਉਹ ਦਰਿਆ ਨੂੰ ਜਦੋਂ ਪੂਰਦੀਆਂ, ਦਰਿਆ ਜਿਹੜਾ ਵਾ ਉਹ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ ਬਿਆਸ, ਤੁਸੀਂ ਵੇਖ ਸਕਦੇ ਹੋ, ਤੇ ਉਦੋਂ ਇਹ ਕਿੱਥੇ ਜਾਂਦੇ ਆ?
ਹੂੰ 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 ਹੂੰ
ਜਦ ਕਿ ਉਹਨਾਂ ਦੇ ਲੰਗਰਾਂ ਦੇ ਵਿੱਚ, ਉਹਨਾਂ ਦੇ ਕਮਰਿਆਂ ਦੇ ਵਿੱਚ ਇਹ ਰੋਟੀ ਖਾਂਦੇ ਆ, ਚਾਹ ਪੀਂਦੇ ਆ, ਇਹਨਾਂ ਦੀਆਂ ਵੀਡੀਓਜ਼ ਆਉਂਦੀਆਂ ਵਾ, ਉੱਥੇ ਸ਼ਤਰੰਜ ਖੇਡਦੇ ਆ, ਤੇ ਉਦੋਂ ਇਹਨਾਂ ਨੂੰ ਨਹੀਂ ਦਿਖ ਰਿਹਾ ਹੁੰਦਾ ਕਿ ਜਿਹੜਾ ਵਾ ਉਹ ਦਰਿਆ ਨੂੰ ਪੂਰਿਆ ਜਾ ਰਿਹਾ।
ਮਤਲਬ ਜਿਹੜੀ ਥਾਵਾਂ ਦਰਿਆ ਵਾਸਤੇ ਪਾਣੀ ਲੰਘਣ ਨੂੰ ਸੀਗੀਆਂ, ਉੱਥੇ ਆਪਦੇ ਰਹਿਣ ਬਸੇਰੇ ਕਰ ਲਏ ਜਿਹੜੇ ਬਾਬੇ ਸੀਗੇ ਜਿਹੜੇ ਬਣੇ ਫਿਰਦੇ, ਉਹਨਾਂ ਨੇ ਆਪਣੀਆਂ ਥਾਵਾਂ ਬਣਾ ਲਈਆਂ, ਹੂੰ
ਜੀ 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 ਆਪਣੇ ਬਣੇ ਹੋਏ ਉਹਨਾਂ ਦੇ। ਉਹ ਤੁਸੀਂ ਬਿਆਸ ਵੇਖੋ ਜਾ ਕੇ, ਅੱਧਾ ਕਿਲੋਮੀਟਰ ਵੀ ਦਰਿਆ ਨਹੀਂ ਹੈਗਾ।
ਹੂੰ
ਦੂਸਰੀ ਗੱਲ ਜਿਹੜੀ ਹੈ ਮੋਦੀ ਸਰਕਾਰ ਦੀ ਇਹ ਆ ਕਿ ਅਗਰ ਇਹ ਆਪਣੇ ਤੇ ਕਬਜ਼ਾ ਕਰਨਾ ਚਾਹੁੰਦੇ ਆ, ਇਹਨਾਂ ਨੇ ਕਬਜ਼ਾ ਇਸ ਟਾਈਮ ਕੀਤਾ ਹੋਇਆ ਵਾ, ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਕਿਹਾ ਕਿ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ।
ਹੂੰ ਹੂੰ ਹੂੰ
ਉਹ ਗੱਲ ਮੈਂ ਤੁਹਾਨੂੰ ਬਲਜੀਤ ਸਿੰਘ ਵੀ ਕਹਿ ਰਿਹਾ ਕਿ ਸਾਨੂੰ ਭਾਰਤੀ ਜਿਹੜੀ ਗੌਰਮੈਂਟ ਆ ਉਹਨਾਂ ਤੇ ਵਿਸ਼ਵਾਸ ਨਹੀਂ ਹੈਗਾ।
ਹੂੰ
ਜਾਂ ਤਾਂ ਪਾਣੀਆਂ ਦਾ ਜਿਹੜੀ ਆ ਸਾਰੀ ਸਾਂਭ ਸੰਭਾਲ ਪੰਜਾਬ ਨੂੰ ਦਿੱਤੀ ਜਾਵੇ ਜਾਂ ਫਿਰ ਯੂਐਨਓ ਨੂੰ ਦਿੱਤੀ ਜਾਵੇ।
ਹੂੰ ਹੂੰ ਓਕੇ।
ਜੀ ਜੀ
ਹੂੰ ਇਹਦਾ ਕਾਰਨ ਕੀ? ਜੇ ਅਗਰ ਇਹ ਵੱਖਰੀ ਵੱਖਰੀ ਥਾਵਾਂ ਦੇ ਉੱਤੇ ਗੱਲ ਚੱਲਦੀ ਹੈ ਤਾਂ ਫਿਰ ਇਹਦਾ ਅਸਰ ਕੀ ਪਏਗਾ?
ਕਿਉਂ ਕਿਉਂ ਇੱਕ ਤਾਂ ਅਸਲ ਮੇਰੀ ਗੱਲ ਵਿੱਚ ਰਹਿ ਗਈ, ਕਿਉਂਕਿ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ ਹੁੰਦੀ ਆ ਤਾਂ ਸਾਡੇ ਜਿਹੜੇ ਕਿਸਾਨ ਆ ਉਹਨਾਂ ਦੀਆਂ ਫਸਲਾਂ ਨੂੰ ਪਾਣੀ ਨਹੀਂ ਮਿਲਦਾ।
ਹੂੰ ਹੂੰ
ਇਹ ਗੱਲ ਦੀਪ ਸਿੱਧੂ ਨੇ ਵੀ ਕਿਹਾ ਸੀ ਉਹ ਕਿ ਸਾਡੇ ਪੰਥ ਨੂੰ ਵੀ ਖਤਰਾ ਹੈ, ਸਾਡੇ ਗ੍ਰੰਥ ਨੂੰ ਵੀ ਖਤਰਾ ਹੈ, ਕਿਉਂਕਿ ਉਦੋਂ ਅਰਵਿੰਦ ਕੇਜਰੀਵਾਲ, ਸਿਸੋਦੀਆ, ਨਰਿੰਦਰ ਮੋਦੀ, ਜਿੰਨੇ ਵੀ ਹਿੰਦੂ ਰਾਸ਼ਟਰ ਬਣਾਉਣ ਵਾਲੇ ਆ, ਇਹ ਸਾਰੇ ਨਾਗਪੁਰ ਤੋਂ ਚੱਲਦੇ ਆ।
ਹੂੰ ਹੂੰ
ਉਦੋਂ ਇਹ ਪਾਣੀ ਹਰਿਆਣੇ ਨੂੰ ਜਾਂ ਪਾਣੀ ਦਿੰਦੇ ਆ ਰਾਜਸਥਾਨ ਨੂੰ, ਫਿਰ ਦਿੱਲੀ ਨੂੰ, ਤੇ ਹੁਣ ਪਾਣੀ ਉਧਰ ਨਹੀਂ ਜਾ ਰਿਹਾ।
ਹੂੰ ਹੂੰ
ਹੁਣ ਸਾਡੇ ਘਰਾਂ ਦੇ ਘਰ ਜਿਹੜੇ ਆ ਉਹ ਬਰਬਾਦ ਹੋ ਰਹੇ ਆ, ਬੱਚੇ ਰੋਲ ਰਹੇ ਆ, ਪਸ਼ੂ ਮਰ ਰਹੇ ਆ।
ਹੂੰ
ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਮੁੱਖ ਮੰਤਰੀ bhagwantman ਨੂੰ, ਜਿਨੇ ਕੱਲ ਇੱਕ ਡਰਾਮਾ ਕੀਤਾ ਵਾ ਕਿ ਮੈਂ ਲੋਕਾਂ ਦਾ ਹੈਲੀਕਾਪਟਰ ਜਿਹੜਾ ਲੋਕਾਂ ਨੂੰ ਦੇ ਰਿਹਾ। ਤੁਸੀਂ ਮੈਨੂੰ ਇਹ ਦੱਸੋ, ਹੈਲੀਕਾਪਟਰ ਦੇ ਵਿੱਚ ਕਿੰਨਾ ਰਾਸ਼ਨ ਆ ਜਾਂਦਾ?
ਹੂੰ
ਗੱਡੀ ਜਿੰਨਾ ਹੀ ਆਉਂਦਾ,
ਦੁੱਧ ਆਊਗਾ, ਦੁੱਧ ਆਊਗਾ, ਦਾਲ ਆਊਗੀ। ਉਹ ਕਹਿੰਦੇ ਦੁੱਧ ਲ- ਦਾਲ ਹੀ ਚਾਹੀਦੀ ਹੋਊਗੀ।
ਫਿਰ ਕਿੰਨਾ ਕੁ ਆ ਜਾਂਦਾ ਹੈ? ਤਾਂ ਉਹ ਵੀ ਪੰਜ ਸੀਟਰ ਹੀ ਹੁੰਦਾ ਵਾ, ਦੋ ਜਾਣੇ ਜਾਂ ਤਿੰਨ ਜਾਣੇ ਬਹਿੰਦੇ ਉਹਦੇ 'ਚ, ਜ਼ਿਆਦਾ ਤੋਂ ਜ਼ਿਆਦਾ ਸੱਤ ਸੀਟਰ ਲਾ ਲਓ, ਕਿਉਂਕਿ ਮੈਂ ਤਾਂ ਮੁੱਖ ਮੰਤਰੀ ਦੇ ਜਹਾਜ਼ 'ਚ ਬੈਠਾ ਨਹੀਂ, ਉਹ ਆਪ ਹੀ ਵੀਡੀਓ ਬਣਾ ਬਣਾ ਕੇ ਦਿਖਾ ਰਹੇ ਆ।
ਹੂੰ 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 ਹੂੰ
ਸੱਤ ਸੀਟਰ ਦੇ ਵਿੱਚ ਤੁਸੀਂ ਦੱਸੋ ਕਿੰਨਾ ਸਮਾਨ ਆ ਜਾਏਗਾ?
ਹੂੰ
ਅਗਰ ਗੁਜਰਾਤ ਇਲੈਕਸ਼ਨ ਕਰਨ ਜਿਹੜਾ ਪੰਜਾਬ ਦਾ ਹੈਲੀਕਾਪਟਰ ਜਾ ਸਕਦਾ ਤੇ ਗੁਜਰਾਤ ਦੇ ਮੁੱਖ ਮੰਤਰੀ ਦਾ ਜਾਂ ਦਿੱਲੀ ਦੇ ਮੁੱਖ ਮੰਤਰੀ ਦਾ ਜਾਂ ਅਦਰ ਸਟੇਟਾਂ ਦਾ ਹੈਲੀਕਾਪਟਰ ਫਿਰ ਕਿਉਂ ਨਹੀਂ ਆਇਆ?
ਹੂੰ ਹੂੰ
ਔਰ ਫਿਰ ਉਹ ਬਾਰ-ਬਾਰ ਉਸੇ ਬਿਆਨ ਨੂੰ ਬਾਰ-ਬਾਰ ਮੀਡੀਆ ਦੇ ਵਿੱਚ ਦਿਖਾ ਰਹੇ ਆ।
ਹੂੰ
ਇਹ ਸਾਰਾ ਜਿਹੜੇ ਪੰਜਾਬ ਸਰਕਾਰ, ਭਾਰਤ ਸਰਕਾਰ, ਜਿਹੜੀ ਸੈਂਟਰ ਸਰਕਾਰ, ਇਹ ਇਹਨਾਂ ਦੀ ਮਿਲੀ ਭੁਗਤ ਆ ਕਿ ਕਿਸਾਨਾਂ ਕੋਲ ਜ਼ਮੀਨਾਂ ਨਹੀਂ ਰਹਿਣ ਦੇਣੀਆਂ।
ਹੂੰ ਹੂੰ ਬਿਲਕੁਲ। ਤਾਂ ਬਾਈ ਨੇ ਜੋ ਗੱਲਾਂ ਕੀਤੀਆਂ ਨੇ, ਉਹ ਕਹਿੰਦੇ ਕਿ ਵੀ ਜਾਂ ਤਾਂ ਯੂ ਐਨ ਏ ਦੇ ਕੋਲ ਜਾਵੇ ਸਾਰੀਆਂ ਚੀਜ਼ਾਂ, ਕਿਉਂਕਿ ਜਿਹੜੀਆਂ ਚੀਜ਼ਾਂ ਨੇ ਉਹ ਸੁਧਾਰ ਹੋ ਸਕੇ। ਅੱਗੇ ਪਾਸੇ ਨੂੰ ਮੈਂ ਤਸਵੀਰ ਦਿਖਾਵਾਂਗਾ ਕਿ ਜਿਸ ਤਰੀਕੇ ਦਾ ਇੱਧਰ ਪਾਣੀ ਚੜਿਆ ਹੋਇਆ, ਤਾਂ ਉੱਥੇ ਲਗਾਤਾਰ ਚਮਕੌਰ ਸਿੰਘ ਹੋਰੀ ਵੀ ਡਟੇ ਹੋਏ ਨੇ। ਅੱਛਾ ਚਮਕੌਰ, ਕੀ ਹਾਲ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਚੜ੍ਹਦੀ ਕਲਾ।
ਕੀ ਹਾਲਾਤ ਨੇ ਜੀ ਹੁਣ ਇੱਥੇ?
ਹਾਲਾਤ ਤੇ ਤੁਸੀਂ ਦੇਖ ਹੀ ਸਕਦੇ ਬਹੁਤ ਮਾੜੇ ਆ ਜੀ, ਤੇ ਤਰਸਯੋਗ ਹਾਲਾਤ ਬਣੇ ਹੋਏ ਆ।
ਹੂੰ
ਅੱਜ ਤਕਰੀਬਨ ਹੀ ਜਿਹੜੇ ਲੋਕਾਂ ਨੇ ਘਰਾਂ ਦੇ ਵਿੱਚ ਡੰਗਰ ਰੱਖੇ ਸੀ ਵੀ ਚਲੋ ਆਸ ਸੀ ਉਹਨਾਂ ਨੂੰ ਵੀ ਪਾਣੀ ਘਟੂਗਾ ਜਾਂ ਵੀ ਵੀ ਪਾਣੀ ਉਨਾ ਕੁ ਰਹੂਗਾ ਦਰਮਿਆਨਾ ਜਿਹਾ, ਪਰ ਕੱਲ੍ਹ ਦੇ ਜਿਹੜੇ ਹਾਲਾਤ ਬਣੇ ਉਹ ਬਿਲਕੁਲ ਉਲਟ ਆ।
ਹੂੰ ਹੂੰ
ਉਹ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਪਾਣੀ ਦਾ ਜਿਹੜਾ ਫਲੋ ਵੱਧ ਰਿਹਾ ਵਾ, ਪਾਣੀ ਵਗ ਵੀ ਜ਼ਿਆਦਾ ਵੱਡੇ ਪੱਧਰ 'ਤੇ ਰਿਹਾ ਵਾ।
ਹੂੰ
ਜਿਹੜੀ ਕਿਸਾਨਾਂ ਦੀ ਜ਼ਮੀਨ ਆ ਉਹਦੇ ਵਿੱਚੋਂ ਦੀ ਪਾਣੀ ਹੁਣ ਵਗਣਾ ਸ਼ੁਰੂ ਹੋ ਗਿਆ।
ਹੂੰ
ਅਤੇ ਇਹ ਕਰਕੇ ਅੱਜ ਆਪੋ ਆਪਣੇ ਜਿਹੜੇ ਇੱਥੋਂ ਦੇ ਲੋਕ ਰਹਿਣ ਵਾਲੇ ਇਹਨਾਂ ਪਿੰਡਾਂ ਦੇ, ਉਹਨਾਂ ਨੇ ਆਪਣੇ ਬੱਚੇ ਵੀ ਕੱਢ ਲਏ ਆ, ਜੀਆ ਜੰਤ ਵੀ ਬਾਹਰ ਕੱਢ ਲਿਆ ਵਾ, ਉਹਨਾਂ ਨੇ ਆਪਣੇ ਪਸ਼ੂ ਵੀ ਬਾਹਰ ਕੱਢ ਲਏ ਆ, ਕਿਉਂਕਿ ਹੁਣ ਖਤਰਾ ਵਾ।
ਹੂੰ ਹੂੰ ਹੂੰ
ਪਾਣੀ ਦੱਸਿਆ ਜਾ ਰਿਹਾ, ਉੱਪਰ ਸਰਕਾਰ ਨੇ ਅਲਰਟ ਕੀਤਾ ਵਾ ਵੀ ਹੋਰ ਵੀ ਦੋ ਦੋ ਫੁੱਟ ਇਹ ਤੋਂ ਵੀ ਪਾਣੀ ਵੱਧ ਸਕਦਾ।
ਹੂੰ
ਅਤੇ ਜੇਕਰ ਦੋ ਦੋ ਫੁੱਟ ਪਾਣੀ ਵੱਧਦਾ ਵਾ ਤਾਂ ਜਿਹੜਾ ਉਹ ਸਾਹਮਣੇ ਸਰਕਾਰੀ ਜਿਹੜਾ ਪੱਕਾ ਬੰਨ੍ਹ ਦਿਸ ਰਿਹਾ ਵਾ ਉਹਨੂੰ ਵੀ ਖਤਰਾ ਹੋ ਸਕਦਾ, ਕਿਉਂਕਿ ਇੱਕ ਤਾਂ ਇੱਧਰਲੀ ਜਗ੍ਹਾ ਤੋਂ ਬੰਨ੍ਹ ਬੈਠਣ ਦਾ ਖਤਰਾ ਇੱਥੋਂ ਦੋ ਕਿਲੋਮੀਟਰ ਪਿੱਛੇ।
ਇਹ ਜਿਹੜਾ ਤੁਸੀਂ ਵਾਲਾ ਬੰਨ ਵੱਜਦਾ, ਇਹ ਬੈਠ ਸਕਦਾ?
ਹਾਂ ਹਾਂ ਬਿਲਕੁਲ, ਕਿਉਂਕਿ ਜੇ ਪਾਣੀ ਦੋ ਫੁੱਟ ਹੋਰ ਵੱਧਦਾ, ਦੋ ਫੁੱਟ ਪਾਣੀ ਥੋੜ੍ਹਾ ਨਹੀਂ ਹੁੰਦਾ।
ਹੂੰ ਹੂੰ
ਤਕਰੀਬਨ ਰਾਤ ਦਾ ਹੀ ਦੋ ਫੁੱਟ ਵੱਧ ਚੁੱਕਾ, ਜੇ ਦੋ ਫੁੱਟ ਹੋਰ ਵੱਧ ਗਿਆ ਤਾਂ ਫਿਰ ਤਾਂ ਖਤਰੇ ਦੀ ਘੰਟੀ ਆ ਹਿਸਾਬ ਦੇ ਨਾਲ, ਕਿਉਂਕਿ ਤਕਰੀਬਨ ਦੱਸਿਆ ਜਾ ਰਿਹਾ ਬਜ਼ੁਰਗਾਂ ਵੱਲੋਂ ਜਾਂ ਜੋ ਸਰਕਾਰ ਦੇ ਪਹਿਲੇ ਪੁਰਾਣੇ ਸਰਵੇ ਆ ਵੀ ਇਹ ਕੰਮ ਐਰਕੀ ਅਠਾਸੀ ਨਾਲੋਂ ਟੱਪ ਗਿਆ, ਤੇਈ ਨਾਲੋਂ ਕਿਤੇ ਵੱਧ ਪਾਣੀ ਆ ਤੇਈ ਨਾਲੋਂ।
ਹੂੰ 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 ਬਿਲਕੁਲ।
ਸੋ ਇਸ ਕਰਕੇ ਮੈਂ ਖਾਸ ਕਰਕੇ ਬੇਨਤੀ ਕਰਦਾ ਵੀ ਜਿਹੜੇ ਦਰਿਆਵਾਂ ਦੇ ਕੰਢਿਆਂ 'ਤੇ ਲੋਕ ਵੱਸ ਰਹੇ ਆ ਨਾ, ਉਹ ਅਵੇਸਲੇ ਨਾ ਹੋਣ।
ਹੂੰ
ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ, ਉਹ ਆਪੋ ਆਪਣਾ ਜੀਆ ਜੰਤ ਲੈ ਕੇ ਆਪਣੀਆਂ ਜਾਨਾਂ ਬਚਾ ਕੇ ਉਹਨਾਂ ਘਰਾਂ ਨੂੰ ਛੱਡ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ।
ਮਤਲਬ ਉਹਨਾਂ ਨੂੰ ਉੱਠ ਲੈਣਾ ਚਾਹੀਦਾ। ਹੂੰ
ਬਹੁਤ ਪੁਖਤਾ ਪ੍ਰਬੰਧ ਗੁਰੂ ਘਰਾਂ ਨੇ ਵੀ ਆਪਣੇ ਦਰਵਾਜ਼ੇ ਖੋਲ੍ਹੇ ਆ, ਹੋਰ ਵੀ ਸੰਸਥਾਵਾਂ ਲੱਗੀਆਂ ਹੋਈਆਂ ਆਪੋ ਆਪਣੇ ਵੱਡੇ ਪੱਧਰ 'ਤੇ। ਸੋ ਇਸ ਕਰਕੇ ਮੈਂ ਖਾਸ ਕਰਕੇ ਇਹੋ ਬੇਨਤੀ ਕਰ ਰਿਹਾ ਵੀ ਅਸੀਂ ਜਿੱਦਣ ਦੇ ਇੱਥੇ ਬੈਠੇ ਹਾਂ, ਬੜੇ ਤਰਸਯੋਗ ਹਾਲਾਤ ਆ, ਇੱਥੇ ਰਹਿਣਾ ਵੀ ਚੰਗੀ ਗੱਲ ਨਹੀਂ ਆ।
ਹੂੰ
ਕੋਈ ਕਿਸੇ ਦਾ ਕੋਠਾ ਡਿੱਗ ਸਕਦਾ, ਕਿਸੇ ਦੀ ਕੰਧ ਬਹਿ ਸਕਦੀ।
ਹੂੰ
ਇਸ ਕਰਕੇ ਆਪਾਂ ਕਹਿੰਦੇ ਵੀ ਨੁਕਸਾਨ ਤੋਂ ਪਹਿਲਾਂ ਹੀ ਸਾਡੀ ਬੇਨਤੀ ਇਹ ਆ ਵੀ ਆਪੋ ਆਪਣੇ ਘਰ ਛੱਡ ਕੇ ਕਿਸੇ ਸੇਫ ਜਗ੍ਹਾ ਰਿਸ਼ਤੇਦਾਰਾਂ ਦੇ ਕੋਲ ਪਹੁੰਚਣ ਦੀ ਕਿਰਪਾਲਤਾ ਕਰਨ।
ਬਿਲਕੁਲ। ਤਾਂ ਜਿਸ ਤਰੀਕੇ ਦੇ ਹਾਲਾਤ ਹੋ ਰਹੇ ਨੇ, ਉਹ ਦੱਸੇ ਨੇ ਕਿ ਵੀ ਕੁਛ ਵੀ ਹੋ ਸਕਦਾ ਜੇ ਸਰਕਾਰ ਨੇ ਅਲਰਟ ਜਾਰੀ ਕੀਤਾ, ਦੋ ਦੋ ਫੁੱਟ ਪਾਣੀ ਹੋਰ ਆ ਜਾਊਗਾ।
ਪਹਿਲਾਂ ਹੀ ਬਹੁਤ ਪਾਣੀ, ਕਿਉਂਕਿ ਕਈ ਥਾਵਾਂ ਦੇ ਉੱਤੇ ਦਸ ਦਸ ਫੁੱਟ ਹੈ, ਪੰਦਰਾਂ ਫੁੱਟ ਹੈ, ਵੀਹ ਫੁੱਟ ਹੈ, ਤਾਂ ਉਸ ਹਿਸਾਬ ਦੇ ਨਾਲ ਜਿਹੜੇ ਲੋਕ ਅੱਗੇ ਤੱਕ ਜਾ ਕੇ ਆਉਂਦੇ ਨੇ, ਉਹ ਅਵੇਅਰਨੈਸ ਜਿਹੜੀ ਹੈ ਫੈਲਾਉਣ ਦੀ ਕੋਸ਼ਿਸ਼ ਹੈ ਕਿ ਵੀ ਜੇ ਕੋਈ ਅਗਰ ਕੋਈ ਬੈਠਾ ਹੋਇਆ, ਮਾਲ ਡੰਗਰ ਲੈ ਕੇ ਬੈਠਾ ਹੋਇਆ, ਪਸ਼ੂ ਲੈ ਕੇ ਬੈਠਾ ਹੋਇਆ ਕਿਸੇ ਪਾਸੇ ਨੂੰ, ਤੇ ਉਹ ਉੱਥੋਂ ਨਿਕਲ ਆਓ ਤੇ ਉਹ ਅੱਗੇ ਤੱਕ ਜਾਓ, ਕਿਉਂਕਿ ਗੁਰਦੁਆਰਿਆਂ ਨੇ, ਕਈ ਸੰਸਥਾਵਾਂ ਨੇ ਤੁਹਾਡੇ ਲਈ ਬੂਹੇ ਖੋਲ੍ਹੇ ਹੋਏ ਨੇ, ਆਪਣੇ ਘਰਾਂ ਦੇ ਵਿੱਚ ਨਾ ਰਹੋ। ਤੇ ਇਹ ਤਸਵੀਰ ਤੁਹਾਨੂੰ ਅਸੀਂ ਸੁਲਤਾਨਪੁਰ ਲੋਧੀ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕੇ ਹੋਏ ਪਏ ਨੇ। ਕੁਦਰਤ ਦੀ ਮਾਰ ਨਹੀਂ, ਕਿਉਂਕਿ ਅਸੀਂ ਪਹਿਲਾਂ ਆਪਣੇ ਇਸ ਚੈਨਲ ਦੇ ਰਾਹੀਂ ਕਿਹਾ ਸੀ ਕਿ ਇਹ ਕੁਦਰਤ ਦੀ ਮਾਰ ਹੈ, ਪਰ ਕਈ ਲੋਕ ਕਹਿ ਰਹੇ ਕਿ ਬਈ ਇਹ ਕੁਦਰਤ ਦੀ ਮਾਰ ਨਹੀਂ, ਇਹ ਸਰਕਾਰ ਦੀ ਅਣਗਹਿਲੀ ਹੈ, ਭਾਵੇਂ ਉਹ ਭਾਰਤ ਸਰਕਾਰ ਹੈ, ਭਾਵੇਂ ਉਹ ਪੰਜਾਬ ਸਰਕਾਰ ਹੈ, ਉਹਨਾਂ ਨੇ ਇਸ ਨੂੰ ਦੇਖਿਆ ਨਹੀਂ ਹੈਗਾ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕੈਬਨਿਟ ਮਿਨਿਸਟਰ ਪਹੁੰਚੇ ਨੇ, ਪਰਿਵਾਰ ਦਾ ਦੁੱਖ ਸੁਣ ਰਹੇ ਆ।
ਘਬਰਾਉਣ ਵਾਲੀ ਦੇਖੋ, ਆਫਤ ਅੱਗੇ ਵੀ ਆਉਂਦੀ ਹੈਗੀ ਤੁਹਾਡੇ ਇਲਾਕੇ, ਦੇਖੋ ਨਵੀਂ ਨਹੀਂ ਗੱਲ ਹੈਗੀ, ਤੇ ਇਸ ਕਰਕੇ ਤਾਂ ਹੈਗਾ ਨਾ।
ਕੈਬਨਿਟ ਮਿਨਿਸਟਰ ਨੇ ਸਰ, ਜਿਵੇਂ ਤੁਸੀਂ ਪਹੁੰਚੇ ਹੋ, ਤੁਸੀਂ ਦਿਲਾਸਾ ਦਿੱਤਾ, ਹਾਲਾਂਕਿ ਜਿਸ ਤਰੀਕੇ ਨਾਲ ਲਗਾਤਾਰ ਸਰਕਾਰ ਜਿਵੇਂ ਕੰਮ ਕਰ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਸਵਾਲ ਕਈ ਲੋਕਾਂ ਦੇ ਵੀ ਨੇ ਕਿ ਵੀ ਇਹਨੂੰ ਪਹਿਲਾਂ ਰੋਕਿਆ ਜਾ ਸਕਦਾ ਸੀਗਾ, ਹੁਣ ਜਿਵੇਂ ਤੁਸੀਂ ਆਏ ਹੋ ਕੀ ਦੇਖਿਆ ਜਾ ਰਿਹਾ ਇੱਥੇ?
ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਦਿਨ ਤੋਂ ਲਗਾਤਾਰ ਹਿਮਾਚਲ 'ਚ ਬਰਸਾਤ ਹੋਣ ਦੇ ਕਾਰਨ, ਹਿਮਾਚਲ ਦੇ ਵਿੱਚ ਬਾਦਲ ਫਟਣ ਦੇ ਕਾਰਨ ਜ਼ਿਆਦਾ ਪਾਣੀ ਡੈਮਾਂ ਵਿੱਚ ਆ ਗਿਆ। ਉਹਦੇ ਨਾਲ ਨਾਲ ਪੰਜਾਬ ਵਿੱਚ ਵੀ ਪਿਛਲੇ ਦਿਨਾਂ 'ਚ ਕਾਫੀ ਲਗਾਤਾਰ ਬਰਸਾਤ ਹੁੰਦੀ ਰਹੀ ਹੈ, ਉਹਦੇ ਕਾਰਨ ਕੁਝ ਇਲਾਕਿਆਂ ਦੇ ਵਿੱਚ ਫਲੱਡ ਆਇਆ। ਇਹ ਜੋ ਖਾਸ ਕਰਕੇ ਇਲਾਕਾ ਹੈਗਾ, ਇੱਥੇ ਅੱਗੇ ਵੀ ਜਦੋਂ ਬਰਸਾਤ ਹੁੰਦੀ ਜ਼ਿਆਦਾ ਤੇ ਉੱਥੇ ਫਲੱਡ ਇੱਥੇ ਆ ਜਾਂਦਾ ਹੈ। ਤੋ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਖੁਦ ਫੀਲਡ 'ਚ ਉਤਰ ਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਫਲੱਡ ਆਇਆ ਹੈਗਾ ਉੱਥੇ ਖੁਦ ਜਾ ਰਹੇ ਨੇ, ਉਹ ਹਾਲਾਤ ਦਾ ਜਾਇਜ਼ਾ ਲੈ ਰਹੇ ਨੇ ਔਰ ਲੋਕਾਂ ਵਾਸਤੇ ਜੋ ਜ਼ਰੂਰੀ ਸਮਾਨ ਚਾਹੀਦਾ ਹੈਗਾ, ਚਾਹੇ ਰਾਸ਼ਨ ਹੋਵੇ, ਚਾਹੇ ਕੋਈ ਹੋਰ ਜ਼ਰੂਰੀ ਚੀਜ਼ਾਂ ਹੋਣ, ਸਾਰੀਆਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਸਾਰੇ ਪੰਜਾਬ ਦਾ ਪ੍ਰਸ਼ਾਸਨ, ਖਾਸ ਕਰਕੇ ਜੋ ਕਪੂਰਥਲਾ ਦਾ ਪ੍ਰਸ਼ਾਸਨ ਹੈਗਾ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਹੀ ਸਾਥੀ ਪ੍ਰਸ਼ਾਸਨ ਲੋਕਾਂ ਦੀ ਬਿਹਤਰੀ ਲਈ, ਲੋਕਾਂ ਦੇ ਬਚਾਅ ਦੇ ਵਿੱਚ ਲੱਗਾ ਹੈਗਾ। ਇਸ ਕਰਕੇ ਉਹਨਾਂ ਨੂੰ ਸਭ ਨੂੰ ਕਿਹਾ ਹੈਗਾ ਕਿ ਤੁਹਾਡਾ ਜੋ ਵੀ ਨੁਕਸਾਨ ਹੋਏਗਾ, ਕਿਉਂਕਿ ਇਹ ਕੁਦਰਤੀ ਆਫਤ ਹੈਗੀ ਹੈ, ਇਹ 'ਚ ਕਿਸੇ ਕਿਸੇ ਬੰਦੇ ਦਾ ਕੋਈ ਰੋਲ ਨਹੀਂ ਹੈਗਾ, ਨਾ ਕੋਈ ਇਹਨੂੰ ਰੋਕ ਸਕਦਾ, ਇਸ ਸਰ ਉੱਪਰ ਪਰਮਾਤਮਾ ਦਾ ਭਾਣਾ ਹੈਗਾ, ਤੋ ਸਾਨੂੰ ਮੰਨਣਾ ਪਏਗਾ। ਔਰ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਕੋਈ ਇੱਥੇ ਸਾਡਾ ਜਾਨੀ ਨੁਕਸਾਨ ਨਾ ਹੋਵੇ, ਕਿਉਂਕਿ ਜਿਹੜਾ ਹੈਗਾ ਬਾਕੀ ਤੇ ਸਮਾਨ ਜਿਹੜਾ ਹੈਗਾ ਸਾਰਾ ਪੂਰਾ ਹੋ ਸਕਦਾ ਹੈਗਾ, ਪਰ ਬਾਬਾ ਜੀ ਨੂੰ ਮਿਲ ਲਈ ਸੋ ਸਰ ਬਾਬਾ
ਜੀ ਆਜੋ, ਕੋਈ ਨਹੀਂ, ਬਾਬਾ ਜੀ ਇੱਥੇ ਹੀ ਨੇ, ਉਹ ਲਗਾਤਾਰ ਇੱਥੇ ਨੇ। ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੁਦਰਤ ਦੀ ਆਫਤ ਹੈ, ਪਰ ਕਈ
ਬਾਬਾ ਜੀ, ਅੱਛਾ ਤੁਹਾਡਾ ਫੋਨ ਹੈ ਫਿਰ? ਤੁਹਾਡਾ ਫੋਨ ਨਹੀਂ ਹੈ ਫਿਰ?
ਤਾਂ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ ਕਿ ਸੁਲਤਾਨਪੁਰ ਲੋਧੀ ਦੀ ਤਸਵੀਰ ਹੈ, ਬਾਬਾ ਜੀ ਨਾਲ ਮੁਲਾਕਾਤ ਹੋ ਰਹੀ ਹੈ। ਤਾਂ
ਇਹ ਤੁਹਾਡਾ ਦੀ ਸਾਰਾ ਇਸ ਇਲਾਕੇ ਨੂੰ ਪਹਿਲਾਂ ਵੀ ਆਂਦਾ ਹੈਗਾ, ਤੇ ਫਿਰ ਤੁਹਾਨੂੰ ਕੀ ਲੱਗਦਾ ਪਹਿਲੇ ਨਾਲੋਂ ਐਤਕੀ ਜਿਹੜਾ ਹੈਗਾ ਉਨਾ ਹੀ ਹੈ, ਜ਼ਿਆਦਾ ਹੈ, ਘੱਟ ਹੈ?
ਇਹਨਾਂ ਦਾ ਵਰਦ ਤੇ ਤੇਈ ਚ ਹੋਇਆ ਸੀ, ਤੇਈ ਚ ਹੋਇਆ ਸੀਗਾ, ਚੌਵੀ ਬਚ ਗਿਆ ਇਹਨਾਂ ਦਾ, ਪੱਚੀ ਚ ਫਿਰ ਹੋ ਗਿਆ।
ਹਾਂਜੀ।
ਇਹ ਤੇਈ ਚ ਵੀ ਇਦਾਂ ਹੀ ਸੀ।
ਅੱਛਾ।
ਚੌਵੀ ਬਚ ਗਿਆ,
ਹਾਂਜੀ, ਅੱਛਾ, ਇਹ ਤਕਰੀਬਨ ਉਦਾਂ ਹੀ ਹੈਗਾ।
ਕਿਉਂਕਿ ਇਹਨਾਂ ਨੇ ਥੋੜਾ ਬਹੁਤਾ ਆਪਣਾ ਇੰਤਜ਼ਾਮ ਕੀਤਾ ਸੀ।
ਅੱਛਾ।
ਉਹ ਬੰਨ ਛੋਟਾ ਲਾਇਆ ਸੀ, ਉਹ ਟੁੱਟ ਗਿਆ।
ਰਾਈਟ, ਅੱਛਾ, ਕੋਈ ਰਾਮ ਰਾਮ ਰਾਮ।
ਭਾਜੀ, ਹਾਂ, ਤੁਸੀਂ ਮੈਂ ਛੱਡ ਲੈਣਾ, ਮੈਂ ਫੜ ਲੈਣਾ, ਛੱਡ
ਬਾਕੀਆਂ ਨੂੰ ਵੀ ਹੋ ਜਾਊ ਇਹ ਬੇਨਤੀ।
ਹਾਂ, ਠੀਕ।
ਇੱਕ ਮਿੰਟ, ਸੰਤੋਸ਼ ਕਿੱਥੇ ਆ?
ਆ ਕਰੋ ਡੀਪੀਆਰ ਸਾਡੀ ਕਰੋ।
ਹਾਂ ਜੀ, ਸੰਤੋਸ਼ ਖਿੱਚ ਲੈ ਸਾਰਿਆਂ ਨੂੰ ਆ ਲੱਕੀ ਜੀ ਆਓ।
ਆਈਡੀ ਨਾ ਆਵੇ
ਮੜਾ ਖੁੱਲ ਜਾਓ ਭਾਜੀ, ਇੱਕ ਮਿੰਟ ਚੱਕ ਹੀ ਲਓ।
ਤਾਂ ਬਿਲਕੁਲ ਅਸੀਂ ਇਹ ਤਸਵੀਰ ਤੁਹਾਨੂੰ ਦਿਖਾਈ ਹੈ, ਤਾਂ ਡੀਪੀਆਰ ਸਾਹਿਬ ਆਪ ਕਵਰੇਜ ਕਰਾ ਰਹੇ ਨੇ। ਤੁਸੀਂ ਕਿਸ ਤਰ੍ਹਾਂ ਦੀ ਕਵਰੇਜ ਕਰਾ ਰਹੇ ਹੋ? ਨਹੀਂ, ਤੁਸੀਂ ਮੇਰੀ ਗੱਲ ਤਾਂ ਸੁਣੋ, ਕਵਰੇਜ ਕਿਸ ਤਰ੍ਹਾਂ ਦੀ ਕਰਾ ਰਹੇ ਹੋ? ਮੈਂ ਸਰ ਨਾਲ ਗੱਲ ਕਰ ਰਿਹਾ ਸੀਗਾ, ਤੁਸੀਂ ਵਿੱਚ।
ਤੁਹਾਡੀ ਬਾਈਟ ਕਰਾ ਦਿੰਨੇ ਆ, ਠੀਕ ਹੈ?
ਕੀ ਨਾਮ ਹੈ ਤੁਹਾਡਾ? ਤੁਹਾਡਾ ਨਾਮ ਕੀ ਹੈ? ਕੀ ਡੈਜਿਗਨੇਸ਼ਨ ਕੀ ਹੈ ਤੁਹਾਡੀ?
ਪਲੀਜ਼ ਆਪਣਾ ਕੰਮ ਕਰੋ।
DPRO Kapurthala ਨੇ, ਦੋ ਮਿੰਟ ਵੇਟ ਕਰ ਲਓ।
ਨਾਮ ਕੀ ਹੈ ਇਹਨਾਂ ਦਾ?
DPRO Kapurthala, ਵੇਟ ਕਰ ਲਓ।
ਤਾਂ ਇਹ ਕਪੂਰਥਲਾ ਤੋਂ ਡੀਪੀਆਰ ਨੇ ਤੇ ਆਪ ਬਾਈਟਾਂ ਕਰਾ ਰਹੇ ਨੇ ਸਰਕਾਰ ਦੇ ਨੁਮਾਇੰਦਿਆਂ ਦੀਆਂ, ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਜਿਸ ਤਰੀਕੇ ਦੇ ਇੱਥੇ ਹਾਲਾਤ ਨੇ, ਕਿਉਂਕਿ ਮੰਤਰੀ ਸਾਹਿਬ ਪਹੁੰਚੇ ਸੀ, ਅਸੀਂ ਗੱਲਬਾਤ ਕਰ ਰਹੇ ਸੀਗੇ ਤਾਂ ਵਿੱਚ ਡੀਪੀਆਰ ਸਾਹਿਬ ਆ ਗਏ ਤਾਂ ਆ ਕੇ ਗੱਲ ਕਰਨ ਲੱਗ ਗਏ। ਤੇ ਇੱਥੇ ਹਾਲਾਤ ਜਿਸ ਤਰੀਕੇ ਦੇ ਹੋਏ ਹੋਏ ਨੇ, ਪਰ ਲੋਕਾਂ ਦੇ ਵਿੱਚ ਗਿਲਾ ਕਿਸ ਤਰ੍ਹਾਂ ਦਾ ਕਿ ਆਉਂਦੇ ਨੇ, ਗੱਲਬਾਤ ਕਰਕੇ ਚੱਲ ਜਾਂਦੇ ਨੇ, ਸਰਕਾਰੀ ਗੱਡੀਆਂ ਖੜੀਆਂ ਰਹਿੰਦੀਆਂ ਨੇ, ਇਸ ਤਰ੍ਹਾਂ ਦੇ ਸਵਾਲ ਸੀਗੇ, ਕਿਉਂਕਿ ਸਟਾਰਟਿੰਗ ਤੋਂ ਸੰਤ ਜੀ ਹੋਰੀ ਜਿਹੜੇ ਬੈਠੇ ਹੋਏ ਨੇ ਉੱਥੇ, ਉਹ ਕਹਿੰਦੇ ਨਜ਼ਰ ਆ ਰਹੇ ਸੀਗੇ। ਇਹ ਤਸਵੀਰ ਤੁਹਾਨੂੰ ਅਸੀਂ ਕਪੂਰਥਲਾ ਤੋਂ ਸਾਂਝੀ ਕਰ ਰਹੇ ਹਾਂ।